ਸਾਧ ਸੰਗਤ, ਕਿਸੇ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰਮੰਦਰ ਹੈ, ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ, ਅਭਿਸ਼ੇਕ ਕਰਾਂਗੇ, ਜਲਦੀ ਮੰਦਰ ਬਣਾਵਾਂਗੇ। ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀਰ ਆ ਜਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਹਿੰਦੇ ਆ, ਆਓ ਜੀ ਸਦਕੇ ਆਓ। ਪਰ ਇੱਕ ਗੱਲ ਯਾਦ ਰੱਖੀ, ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜਿਆ, ਉਹਨੂੰ ਨਹੀਂ ਪੈਰ ਪਾਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬੇਅੰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬਾਗੇਸ਼ਵਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਏ। ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਦਾਂ ਤੈਨੂੰ ਗੱਡੀ ਚੜਾਈਏ, ਚੜਾਵਾਂਗੇ ਜ਼ਰੂਰ ਤੈਨੂੰ। ਆ ਤੇ ਸਹੀ, ਤੂੰ ਆ ਤੇ ਸਹੀ, ਤੂੰ ਵੜ ਤੇ ਸਹੀ, ਮੂੰਹ ਤੇ ਕਰ ਹਰਮੰਦਰ ਸਾਹਿਬ ਨੂੰ। ਮੈਂ ਆਪਣੇ ਪਿਓ ਦਾ ਪੁੱਤ ਨਹੀਂ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ। ਉਹ ਬਾਗੇਸ਼ਵਰ ਧਾਮ ਵਾਲੇ ਬਾਬਿਆ, ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ, ਮੈਂ ਕਹਿੰਦਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ। ਚੱਲ ਛੱਡ ਅੰਮ੍ਰਿਤਸਰ ਸਾਹਿਬ, ਤੂੰ ਪੰਜਾਬ ਵੜ ਕੇ ਵਿਖਾ ਦੇ। ਹਰਮੰਦਰ ਉੱਥੇ ਵੜਨਾ ਇਹਨਾਂ ਨੇ, ਉੱਥੇ ਵੜਨਾ। ਉਹ ਅਸੀਂ ਤੇ ਤੇਰਾ ਗੁਰਬਚਨਾ ਨਿਰੰਕਾਰੀ ਸਾਧ ਉਹ ਦਵਾ ਉੱਥੇ ਘਰ ਜਾ ਕੇ ਉਹਦੇ ਠੋਕਿਆ। ਕੌਣ ਹੋ ਤੁਸੀਂ, ਕੌਣ ਹੋ? ਜੇ ਤੁਹਾਡੀ ਧੋਤੀ ਟੋਪੀ ਬਚਾਤੀ ਗੁਰੂ ਕੇ ਖਾਲਸੇ ਨੇ, ਗੁਰੂ ਤੇਗ ਬਹਾਦਰ ਨੇ, ਤੈਨੂੰ ਸਾਂਭ ਲਓ, ਇਹਨੂੰ ਸਾਂਭ ਲਓ। ਜੇ ਗੁਰੂ ਸਾਹਿਬ ਨੇ ਤਰਸ ਕਰਕੇ ਇਹ ਤੁਹਾਨੂੰ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿੰਨੋ ਵੱਡਾ ਕਲੂ ਮੈਂ ਸਾਕਾ, ਤੇ ਸਾਂਭ ਲਓ, ਸਾਂਭ ਲਓ। ਜੇ ਮੰਦਰਾਂ 'ਚ ਟੱਲ ਵੱਜਣ ਲੱਗ ਗਏ ਨੇ ਤੇ ਇਹਨਾਂ ਨੂੰ ਸਾਂਭ ਲਓ, ਮੇਰੀ ਬੇਨਤੀ ਸਾਂਭ ਲਓ। ਸਾਨੂੰ ਨਹੀਂ ਕੋਈ ਸ਼ੌਂਕ ਮੰਦਰਾਂ ਤੇ ਕਬਜ਼ੇ ਕਰਨ ਦਾ, ਸਾਨੂੰ ਨਹੀਂ ਕੋਈ ਸ਼ੌਂਕ ਤੁਹਾਡੇ ਮੰਦਰਾਂ ਤੇ ਹਮਲੇ ਕਰਨ ਦਾ, ਸਾਨੂੰ ਨਹੀਂ ਕੋਈ ਸ਼ੌਂਕ ਤੁਹਾਡੇ ਮੰਦਰਾਂ ਮਸਜਿਦਾਂ ਤੇ ਟਿੱਪਣੀ ਕਰਨ ਦਾ, ਨਹੀਂ ਕੋਈ ਸ਼ੌਂਕ। ਪਰ ਜੇ ਲੈਣਾ ਸਵਾਦ, ਆਜੋ ਫਿਰ ਮੂੰਹ ਚੱਕ ਕੇ ਸਿੱਧਰ ਨੂੰ ਆਉਣਾ, ਆਜੋ। ਐਡੀ ਕੋਈ ਗੱਲ ਨਹੀਂ। ਸਾਧ ਸੰਗਤ ਮਾਫੀ ਦਿਓ ਜੇ ਮੈਂ ਕੋਈ ਸ਼ਬਦ ਬਾਅਦ ਕੱਢ, ਮੈਂ ਤਾਂ ਬੈਠੇ ਬੈਠੇ ਸੁਣੀ ਇੱਥੇ ਬੈਠੇ ਬੈਠੇ ਵੀ ਹਰਮੰਦਰ ਚ ਕਹਿੰਦੇ ਅਭਿਸ਼ੇਕ ਕਰਨਾ। ਲੱਖਾਂ ਜਿਹੜੇ, ਇੱਕ ਹੋਰ ਮੈਂ ਬੇਨਤੀ ਕਰਾਂ, ਹਿੰਦੂ ਨਹੀਂ ਮਾੜਾ, ਮੁਸਲਮਾਨ ਨਹੀਂ ਮਾੜਾ, ਜਾਂ ਸਿੱਖ ਨਹੀਂ ਮਾੜਾ, ਜਾਂ ਈਸਾਈ ਨਹੀਂ ਮਾੜਾ, ਇਹ ਤੇ ਸਾਡੇ ਵਰਗੇ ਜਿਹੜੇ ਵਿੱਚ ਮਾੜੇ ਕੁਝ ਲੋਕ ਅਨਸਰ ਵੜ ਜਾਂਦੇ ਨੇ, ਉਹ ਮਾੜਾ ਬਣਾਉਂਦੇ ਨੇ। ਬੰਗਲਾ ਸਾਹਿਬ ਜਾ ਕੇ ਵੇਖਿਓ ਜੇ ਬਾਰਾਂ ਵਜੇ ਤੋਂ ਬਾਅਦ ਪਚੱਤਰ ਪਰਸੈਂਟ ਤੁਹਾਨੂੰ ਹਿੰਦੂ ਭਾਈਚਾਰਾ ਮਿਲੇਗਾ ਮੱਥਾ ਟੇਕਦਾ ਉੱਥੇ, ਪਚੱਤਰ ਪਰਸੈਂਟ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ, ਇਹ ਤੇਗ ਬਹਾਦਰ ਹਿੰਦ ਦੀ ਚਾਦਰ, ਕਿਸੇ ਕਵੀ ਨੇ ਐਵੇਂ ਤਾਂ ਨਹੀਂ ਲਿਖਿਆ ਵੀ ਵੀ ਪਿਤ ਪੁੱਤ ਕਿਸੇ ਪਾਸੇ, ਪਿਤਾ ਕਿਸੇ ਪਾਸੇ, ਇੱਕ ਹਨਾ ਇੱਕ ਥਾਈਂ ਪਰਿਵਾਰ ਨਹੀਂ ਹੋ ਸਕਿਆ, ਸੀਸ ਕਿਸੇ ਪਾਸੇ, ਧੜ ਕਿਸੇ ਪਾਸੇ, ਇੱਕ ਥਾਈਂ ਸੰਸਕਾਰ ਨਹੀਂ ਹੋ ਸਕਿਆ। ਇੱਕ ਗੱਲ ਇੱਕ ਗੱਲ ਇੱਕ ਗੱਲ ਯਾਦ ਰੱਖਿਓ ਸਾਧ ਸੰਗਤ ਜੀ ਵੀ ਠੀਕ ਹੈ, ਜਿਹਨੂੰ ਭੁੱਲ ਗਿਆ ਭੁੱਲ ਗਿਆ, ਪਰ ਜਿਨ੍ਹਾਂ ਨੂੰ ਚੇਤੇ ਆ ਉਹ ਉਹਨਾਂ ਨੂੰ ਚੇਤੇ ਵੀ ਹੈ, ਹਰਿਮੰਦਰ ਸਾਹਿਬ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਪਰ ਜਿਹੜੇ ਫਿਰ ਹੰਕਾਰੀ ਨੇ, ਪਾਪੀ ਕੇ ਇੱਕ ਗੱਲ, ਚੂੰ ਕਰ ਅਜ ਹਮਾ ਹੀਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਆਜੋ, ਜਦੋਂ ਦਿਲ ਕਰੇ, ਜਿੱਥੇ ਦਿਲ ਕਰੇ ਆਜੋ। ਤੈਨੂੰ ਚੈਲੰਜ ਹੈ ਬਾਬੇ ਬਗੇਸ਼ਰ ਵਾਲਿਆ, ਧਾਮ ਵਾਲਿਆ, ਛੱਡ ਅੰਮ੍ਰਿਤਸਰ ਤੇ ਬੜੀ ਦੂਰ ਦੀ ਗੱਲ ਹੈ, ਪਾ ਗੁਰੂ ਕੀ ਹਜ਼ੂਰੀ ਕਹਿੰਦਾ ਪੰਜਾਬ ਆ ਕੇ।